ਜੈਪੁਰ ਦੇ ਵਿੱਚ ਸ਼ਾਮ ਨੂੰ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਨਾ, ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਆਹ ਜਗ੍ਹਾ ਤੋਂ ਤੁਸੀਂ ਪੂਰੀ ਪਿੰਕ ਸਿਟੀ ਜੈਪੁਰ ਦੇਖ ਸਕਦੇ ਹੋ। ਪੰਜਾਬ ਪਹੁੰਚ ਗਿਆ nahargarh ਕਿਲ੍ਹੇ ਤੇ। Nahargarh ਕਿਲ੍ਹੇ ਵਿੱਚ ਪੂਰਾ ਜਾਮ ਲੱਗ ਚੁੱਕਿਆ। ਪੰਜਾਬ ਦੇ ਵਿੱਚੋਂ ਪਹਿਲੇ ਸੂਰਮੇ ਆ ਜਿਨ੍ਹਾਂ ਨੇ Nahargarh ਕਿਲ੍ਹੇ ਦੀ ਵਾਲ ਦੇ ਉੱਤੇ ਸਾਈਕਲ ਚਲਾਇਆ। ਆਪਾਂ ਲੈਣ ਆਏ ਆ ਜ਼ਿੰਦਗੀ ਦੇ ਸਵਾਦ। ਅੱਜ ਆਪਾਂ ਤੇ Nahargarh ਕਿਲ੍ਹੇ ਦੀ ਰਾਖੀ ਕਰਾਂਗੇ ਖੜਾ ਕੇ ਸਾਈਕਲ। ਇੱਥੇ 52 ਕੁ ਰੁਪਈਆਂ ਦੀ ਇੱਕ ਜਾਣੇ ਦੀ ਟਿਕਟ ਪਈ ਆਪਾਂ ਨੂੰ। ਕਿ ਇਹ ਦੁਨੀਆ ਦਾ ਪਹਿਲਾ ਸ਼ੀਸ਼ ਮਹਿਲ ਆ ਜਿਹਦਾ ਸਾਰਾ ਫਲੋਰ ਆ ਜਿਹੜਾ ਉਹ ਕੱਚ ਦਾ ਬਣਿਆ ਹੋਇਆ ਹੈਗਾ। ਸਾਹਮਣੇ ਮੇਨ ਗੇਟ ਆ ਗਿਆ Nahargarh ਕਿਲ੍ਹੇ ਦਾ। ਆਪਣੇ ਸਿੰਘ ਸਾਹਿਬ ਇੱਥੇ ਭੰਗੜਾ ਪਾਉਣ ਦੇ ਤੁਹਾਨੂੰ ਨਜ਼ਰ ਆ ਰਹੇ ਨੇ। ਆਪਾਂ ਨੂੰ ਪੁਲਿਸ ਵਾਲੇ ਭਰਾ ਮਿਲੇ ਸੀਗੇ ਜੈਪੁਰ ਦੇ ਵਿੱਚ, ਬਹੁਤ ਵਧੀਆ ਸੁਭਾਅ ਵੀਰ ਉਹਨਾਂ ਦਾ।
ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋਗੇ, ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਗੁਰਕਿਰਪਾ, ਜਿਹੜਾ ਕਿ ਟਰਾਂਸਪੋਰਟ ਨਗਰ ਦੇ ਵਿੱਚ ਸਥਿਤ ਆ, ਜੈਪੁਰ ਦੇ ਵਿੱਚ। ਗੁਰਦੁਆਰਾ ਸਾਹਿਬ ਜੀ ਦੇ ਅਨੁਸਾਰ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਇਹ ਆ ਵੀ ਇਸ ਸਥਾਨ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਕਿ ਆਪਣੇ ਸ਼ਸਤਰ ਨੇ ਉਹ ਭੇਜੇ ਸੀਗੇ।
ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਰਾਤ ਆਪਾਂ ਗੁਰਦੁਆਰਾ ਗੁਰਕਿਰਪਾ ਵਿਖੇ ਪਹੁੰਚ ਗਏ ਸੀਗੇ। ਤੁਹਾਨੂੰ ਪਤਾ ਹੀ ਆ ਰਾਤ ਦਾ ਤਾਂ ਆਪਾਂ ਪ੍ਰਸ਼ਾਦਾ ਪਾਣੀ ਖਾ ਕੇ ਜਿਹੜਾ ਸੌਂ ਗਏ ਸੀਗੇ। ਹੁਣ ਇਸ ਟਾਈਮ ਤਕਰੀਬਨ 4, 4:30 ਦਾ ਟਾਈਮ ਆ। ਆਪਾਂ ਗੁਰਦੁਆਰਾ ਸਾਹਿਬ ਤੋਂ ਤੁਰਨ ਲੱਗੇ ਸੀਗੇ। ਦੇਖਦੇ ਹਾਂ ਪਹਿਲਾਂ ਦੋ ਤਿੰਨ ਇੱਥੇ ਜਗ੍ਹਾ ਨੇ। ਸਭ ਤੋਂ ਪਹਿਲਾਂ ਸ਼ਾਇਦ ਆਪਾਂ ਸਨਸੈਟ ਵਿਊ ਜਿਹੜੀ ਜਗ੍ਹਾ ਗੀ ਉਹ ਦੇਖ ਕੇ ਕਵਰ ਕਰਾਂਗੇ। ਬਾਕੀ ਜਿਹੜੀ ਪਲੈਨਿੰਗ ਹੋ ਰਸਤੇ ਦੀ ਤੁਹਾਨੂੰ ਸਾਰੀ ਦੱਸਾਂਗੇ। ਰਾਤ ਆਪਾਂ ਤਕਰੀਬਨ ਸੌ ਗਏ ਸੀਗੇ 10, 10:30 ਵਜੇ, ਕਿਉਂਕਿ ਆਪ ਹੀ ਪ੍ਰਸ਼ਾਦਾ ਪਾਣੀ ਜਿਹੜਾ ਬਣਾਇਆ ਸੀਗਾ, ਗਰਮ ਕੀਤੀ ਦਾਲ, ਛਕਿਆ ਤੇ ਦੁਆ ਸੌਂ ਗਏ। ਇੱਕ ਦੋ ਚਲੋ ਵੀਡੀਓ ਐਡਿਟ ਵਗੈਰਾ ਕਰ ਲਈਆਂ ਸੀਗੀਆਂ ਆਪਾਂ। ਤੇ ਹੁਣ ਸੁਬਾਹ ਉੱਠੇ ਸੀਗੇ, ਉੱਠ ਕੇ ਤੇ ਆਪਾਂ ਆਪਣੇ ਜਿਹੜੇ ਕੱਪੜੇ ਪਏ ਸੀਗੇ, ਤਿੰਨ ਚਾਰ ਸੂਟ ਸੀਗੇ ਜਿਹੜੇ ਆਪਾਂ ਕੇ ਧੋ ਲਏ ਆ, ਧੋ ਕੇ ਆਪਾਂ ਸੁੱਕਣੇ ਪਾਏ ਹੋਏ ਹੈਗੇ। ਚਲੋ ਆ ਕੇ ਜਿਹੜਾ ਗੁਰਦੁਆਰਾ ਸਾਹਿਬ ਤੋਂ ਚੱਕ ਲਾਂਗੇ ਇੱਥੋਂ, ਕਿਉਂਕਿ ਆਪਾਂ ਸ਼ਾਇਦ ਗੁਰਦੁਆਰਾ ਸਾਹਿਬ 2 ਜਾਂ 3 ਦਿਨ ਮੇਬੀ ਸਟੇ ਕਰਾਂਗੇ ਹੋਰ, ਕਿਉਂਕਿ ਇੱਥੋਂ ਦੇ ਆਸੇ-ਪਾਸੇ ਤਕਰੀਬਨ 8 ਤੋਂ 10 ਜਗ੍ਹਾ ਨੇ ਜਿਹੜੀਆਂ ਆਪਾਂ ਤਕਰੀਬਨ ਕਵਰ ਕਰਾਂਗੇ। ਬਾਕੀ ਚਲੋ ਚੱਲਦੇ ਹਾਂ, ਅੱਜ ਜਿੱਥੇ ਜਾਣਾ ਤੁਹਾਨੂੰ ਰਸਤੇ ਵਿੱਚ ਦਿਖਾਉਂਦੇ ਆਂਗੇ। ਸਾਈਕਲ ਆਪਣੇ ਜਿਹੜੇ ਹੁਣ ਬਿਲਕੁਲ ਖਾਲੀ ਹੋ ਚੁੱਕੇ ਆ, ਪਹਿਲਾਂ ਭਾਰੇ ਸੀਗੇ, ਹੁਣ ਚਲਾਉਣ 'ਚ ਆਨੰਦ ਆਊਗਾ ਜੀ।
ਐਨ ਹੀ ਆਨੰਦ ਐਨ ਉੱਡਦਾ ਜਾਂਦਾ।
ਪਹਿਲਾਂ ਭਾਰੇ ਸੀ, ਚਲੋ ਹੁਣ ਬਿਲਕੁਲ ਹਲਕੇ ਨੇ। ਆਹ ਆਪਣਾ ਕਮਰਾ ਗਾ, ਤੁਹਾਨੂੰ ਦਿਖਾ ਦਾਂਗੇ ਇਸ ਤੋਂ ਬਾਅਦ ਹੁਣ, ਕਿਉਂਕਿ ਇਹਨੂੰ ਜਿੰਦਾ ਲੱਗ ਗਿਆ। ਆ ਸਾਹਮਣੇ ਰੂਮ ਨੇ ਜਿਹੜੇ ਚਲੋ ਦਿੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਮਿਲ ਜਾਂਦੇ ਆ। ਇੱਧਰਲੀ ਸਾਈਡ ਆ ਰਾਈਟ ਸਾਈਡ ਆਪਣੇ ਆਪਣਾ ਸੌਰੀ ਲੰਗਰ ਹਾਲ ਆ, ਉੱਪਰ ਦਰਬਾਰ ਸਾਹਿਬ ਹੈਗਾ। ਚਲੋ ਵੀਰੇ ਪਾਉਂਦੇ ਹਾਂ ਹੁਣ ਆਪਾਂ ਚੱਲੇ, ਸਾਈਕਲ ਆਪਣਾ ਬਿਲਕੁਲ ਰੈਡੀ ਆ। ਸਨਸੈਟ ਵਿਊ ਦੇਖਣ ਤੋਂ ਪਹਿਲਾਂ ਆਪਾਂ ਰਸਤੇ ਵਿੱਚ ਰੁਕੇ ਸੀ। ਆਹ ਦੇਖੋ ਕਿੰਨੇ ਪੰਛੀ ਆ, ਸਾਹਮਣੇ ਮਾਤਾ ਬੈਠੀ ਆ। ਜੇ ਕਿਸੇ ਨੇ ਵੀ ਇਹਨਾਂ ਨੂੰ ਬੇਜ਼ਬਾਨ ਪੰਛੀਆਂ ਨੂੰ ਕੁਛ ਪਾਉਣਾ ਤਾਂ ਇੱਥੋਂ ਜ਼ਰੂਰ ਪਾ ਸਕਦੇ ਹੋਗੇ।
ਸਾਹਮਣੇ ਗੇਟ ਬਣਿਆ ਹੋਇਆ ਬਹੁਤ ਪੁਰਾਣਾ, ਬਹੁਤ ਸੋਹਣਾ ਲੱਗਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਪਹਾੜੀ ਆ, ਉੱਥੇ ਆਪਾਂ ਜਾਣਾ। ਪਰ ਜੈਪੁਰ ਦੇ ਵਿੱਚ ਸ਼ਾਮ ਨੂੰ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਨਾ, ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ, ਮੰਨ ਕੇ ਚੱਲੋ ਇੰਨਾ ਰਸ਼ ਹੋ ਜਾਂਦਾ। ਮਸਾਂ ਆਏ ਆ ਇੱਥੇ ਤੱਕ ਅਸੀਂ। ਆਪਣੇ ਸਾਹਮਣੇ ਤੁਸੀਂ ਦੇਖ ਸਕਦੇ ਹੋ nahargarh ਕਿਲ੍ਹਾ, ਇੱਥੇ ਜਾਣਾ ਆਪਾਂ ਜਿੱਥੇ ਸਨਸੈਟ ਹੁੰਦਾ। ਆਪਾਂ nahargarh ਕਿਲ੍ਹੇ ਦੀ ਚੜ੍ਹਾਈ ਤੇ ਜਾ ਰਹੇ ਸੀਗੇ, ਰਸਤੇ 'ਚ ਆਪਾਂ ਨੂੰ ਉਤਰਨਾ ਪੈ ਗਿਆ। ਪਹਿਲਾਂ ਵਧੀਆ ਚੱਲੀ ਗਏ, ਪਰ ਹੁਣ ਥੋੜ੍ਹਾ ਜਿਹਾ ਰਸਤੇ ਵਿੱਚ ਆਪਾਂ ਨੂੰ ਉਤਰਨਾ ਪੈ ਗਿਆ ਕਿਉਂਕਿ ਚੜ੍ਹਾਈ ਇੱਕਦਮ ਹੀ ਤਾਂਹ ਨੂੰ ਆ। ਦੇਖਦੇ ਹਾਂ ਸਨਸੈਟ ਵਿਊ ਦੇਖ ਸਕਦਾ ਕਿ ਨਹੀਂ। ਆਹ ਜਗ੍ਹਾ ਤੋਂ ਤੁਸੀਂ ਪੂਰੀ ਪਿੰਕ ਸਿਟੀ ਜੈਪੁਰ ਦੇਖ ਸਕਦੇ ਹੋ। ਆਪਾਂ ਇੰਨੀ ਉਚਾਈ ਦੇ ਉੱਤੇ ਆ ਗਏ ਹਾਂ। ਚਲੋ ਦਰਸ਼ਨ ਫਿਰ ਤਾਂ ਚੱਲਦੇ ਹਾਂ ਹੁਣ। Nahargarh ਕਿਲ੍ਹੇ ਕੋਲੇ ਆਪਾਂ ਪਹੁੰਚ ਚੁੱਕੇ ਹਾਂ, ਬਸ ਥੋੜ੍ਹੀ ਜਿਹੀ ਦੂਰ ਆ ਹੁਣ ਇੱਥੋਂ ਤਾਂ। ਸਾਹਮਣੇ ਤੁਸੀਂ ਆਪਣੇ ਪਿੰਕ ਸਿਟੀ ਜੈਪੁਰ ਦੇਖ ਸਕਦੇ ਹੋ, ਕਿੰਨੀ ਨੀਵੀਂ ਰਹਿ ਗਈ ਆ। ਜੇ ਆਪਾਂ ਖੱਬੀ ਸਾਈਡ ਤੇ ਗੱਲ ਕਰੀਏ ਤਾਂ ਇੱਕ ਚਾਈਨਾ ਵਾਲ ਟਾਈਪ ਦੇਖੋ।
ਦਿਖਾ ਦੇ ਸਾਰਾ। ਇੱਕ ਫੋਟੋ ਖਿੱਚ। ਦੋਵਾਂ ਦੀ ਖਿੱਚਾਂ ਕਹਿੰਦੇ ਦੋ ਪਾਸੇ ਨੂੰ ਕੱਢ ਕੇ
ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। Nahargarh ਕਿਲ੍ਹਾ ਬਸ ਆਹ ਸਾਹਮਣੇ ਹੀ ਆ ਆਪਣੇ, ਪਹੁੰਚ ਚੁੱਕੇ ਸੀਗੇ। Nahargarh ਦਾ ਆਹ ਮੇਨ ਗੇਟ ਆ। ਇੱਥੇ ਆਪਣੀ ਜਿਹੜੀ ਐਂਟਰੀ ਦੇਖੋ ਤੁਸੀਂ, ਟੈਂਪੂ ਟਰੈਵਲ ਤੇ ਬੱਸ ਲਈ 200 ਰੁਪਈਆ 3 ਘੰਟਿਆਂ ਦੇ, ਕਾਰ ਤੇ ਜੀਪ ਲਈ 50 ਰੁਪਈਏ ਆ, ਸਕੂਟਰ ਮੋਟਰ ਸਾਈਕਲ ਦੀ ਖਾਤਰ 20 ਰੁਪਈਏ 3 ਘੰਟੇ ਦੀ ਖਾਤਰ ਆ ਇਹ। ਆ ਕੁਛ ਇੱਦਾਂ ਤਰ੍ਹਾਂ ਦੀ ਐਂਟਰੀ ਆ। ਅੱਗੇ ਚੱਲਦੇ ਆਪਾਂ ਅੰਦਰ। ਐਂਟਰੀ ਕਰ ਗਏ ਹਾਂ, ਸਾਈਕਲ ਬਿਲਕੁਲ ਫ੍ਰੀ ਆ ਪਾਰਕਿੰਗ ਸਾਈਕਲ ਦੀ। ਬਾਕੀ ਤੁਹਾਨੂੰ ਦੱਸਤਾ ਪ੍ਰਾਈਜ਼ ਮੋਟਰਸਾਈਕਲ।
ਚੋਬਰ ਪਹੁੰਚ ਗਏ ਕਿ ਉੱਚੀਆਂ ਪਹਾੜਾਂ ਤੇ।
ਪੰਜਾਬ ਪਹੁੰਚ ਗਿਆ Nahargarh ਕਿਲ੍ਹੇ ਤੇ, ਕਰ ਗਿਆ ਚੜ੍ਹਾਈ। ਪੰਜਾਬ ਲਓ ਜੀ ਪਹੁੰਚ ਚੁੱਕਿਆ Nahargarh ਕਿਲ੍ਹੇ ਤੇ, ਚੜ੍ਹਾਈ ਕਰ ਗਿਆ ਬਿਲਕੁਲ।
ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ ਪੰਜਾਬੀ। ਸਾਈਕਲ ਦੀ ਟੈਨਸ਼ਨ ਨਾ ਲਓ, ਸਾਈਕਲ ਤੇ ਇਹ ਨਜ਼ਾਰੇ ਆ ਦੇਖੋ ਤੁਸੀਂ।
ਉਦੋਂ ਦਿਲ ਟੁੱਟ ਜਾਂਦਾ ਜਦੋਂ ਸਾਹਮਣੇ ਵਾਲਾ ਕਹਿ ਦਿੰਦਾ ਵੀ ਯਾਰ ਸਾਈਕਲ ਤੇ ਬੈਟਰੀ ਲੱਗੀ ਆ, ਉਹ ਬਹੁਤ ਦਿਲ ਟੁੱਟਦਾ।
ਹਾਂ, ਉਦੋਂ ਦਿਲ ਜ਼ਿਆਦਾ ਟੁੱਟ ਜਾਂਦਾ ਹੈਗਾ। ਬਾਕੀ ਸਾਈਕਲ ਦੇ ਇਹ ਵੀ ਨਜ਼ਾਰੇ, ਆਪਾਂ ਨੂੰ ਕੋਈ ਪ੍ਰਾਈਜ਼ ਨਹੀਂ ਦੇਣ ਦੀ ਲੋੜ, ਕੋਈ ਪਾਰਕਿੰਗ ਕਾਹੀ ਦੀ ਲੋੜ ਨਹੀਂ, ਬਿਲਕੁਲ ਫ੍ਰੀ।
ਫ੍ਰੀ ਹੈ, ਫ੍ਰੀ ਸਾਰਾ ਕੁਝ।
ਸਾਡੇ ਸੱਜੇ ਤੇ ਖੱਬੇ ਜੰਗਲ ਹੀ ਜੰਗਲ ਆ, ਜੰਗਲ ਦੇ ਬਿਲਕੁਲ ਵਿੱਚ Nahargarh ਕਿਲ੍ਹਾ ਬਣਿਆ ਹੋਇਆ। ਅੱਗੇ ਚੱਲਦੇ ਹਾਂ, ਸਨਸੈਟ ਤਾਂ ਤਕਰੀਬਨ ਸ਼ਾਇਦ ਹੋ ਹੀ ਚੁੱਕਿਆ। ਵੈਸੇ ਕਹਿੰਦੇ ਰਾਤ ਦਾ ਵਿਊ ਥੋੜ੍ਹਾ ਜ਼ਿਆਦਾ ਵਧੀਆ ਹੁੰਦਾ ਇੱਥੇ। Nahargarh ਕਿਲ੍ਹੇ ਵਿੱਚ ਪੂਰਾ ਜਾਮ ਲੱਗ ਚੁੱਕਿਆ, ਲੰਘਣ ਨੂੰ ਹੈ ਨਹੀਂ। ਸਾਈਕਲ ਚੱਕ ਕੇ ਆਪਣੇ ਸਿੰਘ ਲਿਆ ਜਾਏਗਾ ਅੱਗੇ।
बहुत लंबा है ये। हाँ, बहुत लंबा है, पर लंबा ही है।
ਲਾ ਬਈ
आपको इसको 4-5 कबूतर मिल जाएंगे। बहुत लंबा है।
ਲਓ ਬਾਈ, ਚੈਨਾ ਵਾਲ ਦੇ ਉੱਤੇ ਆਪਣੇ ਸਾਈਕਲ ਜਾ ਰਹੇ ਆ। ਇਹ ਪੰਜਾਬ ਦੇ ਵਿੱਚੋਂ ਪਹਿਲੇ ਸੂਰਮੇ ਆ ਜਿਨ੍ਹਾਂ ਨੇ nahargarh ਕਿਲ੍ਹੇ ਦੀ ਵਾਲ ਦੇ ਉੱਤੇ ਸਾਈਕਲ ਚਲਾਇਆ। ਜੇ ਕਿਸੇ ਹੋਰ ਨੇ ਵੀ ਚਲਾਇਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਪਰ ਸਾਨੂੰ ਨਹੀਂ ਲੱਗਦਾ ਵੀ ਇੱਥੇ ਅੱਜ ਤਾਈਂ ਕੋਈ ਸਾਈਕਲ ਲੈ ਕੇ ਆਇਆ ਹੋਊਗਾ। ਆਇਆ ਹੋਊਗਾ ਜੀ ਕੋਈ? ਹਾਂ। ਲਓ ਬਾਈ, ਸਾਹਮਣੇ ਢਲਾਣ ਆ ਗਈ। ਅੱਜ ਤੱਕ ਕੋਈ ਪੰਜਾਬੀ ਨਹੀਂ ਹੋਣਾ ਵੀ ਜਿਹੜਾ ਇੱਥੇ ਤੱਕ ਆ ਗਿਆ ਹੋਊਗਾ। ਵੈਸੇ ਕੋਈ ਵੀ ਨਹੀਂ ਹੋਣਾ ਅੱਜ ਤੱਕ ਜਿਹਨੇ ਸਾਈਕਲ ਇੱਥੇ ਚਲਾਈ ਹੋਵੇ। ਜੇ ਕਿਸੇ ਨੇ ਚਲਾਈ ਹੋਵੇ ਤਾਂ ਜ਼ਰੂਰ ਟੈਗ ਕਰਿਓ। ਤੁਹਾਡਾ ਭਰਾ ਵੀਰ ਹੋਣਾ ਦੀ ਸਪੋਰਟ ਦੇ ਨਾਲ ਇੱਥੇ ਅੱਜ nahargarh ਦੀ ਵਾਲ ਦੇ ਉੱਤੇ ਸਾਈਕਲ ਚਲਾ ਰਿਹਾ ਤੇ ਜ਼ਿੰਦਗੀ ਦੇ ਆਨੰਦ ਲੈ ਰਿਹਾ, ਨਿਰਾ ਸਵਾਦ। ਕੰਡਿਆਂ ਤੋਂ ਥੋੜਾ ਜਿਹਾ ਬਚ ਕੇ ਰਹੋ ਪਰ। ਬਾਈ ਜਾਂ ਤਾਂ ਰਾਜੇ ਨੇ ਚੱਕਰ ਲਾਇਆ ਹੋਊਗਾ ਇੱਥੋਂ ਦਾ, ਹਨਾ ਹੈ ਉਹਨਾਂ ਟਾਈਮਾਂ 'ਚ। ਇਹ ਕਿਲੇ ਦਾ ਨਿਰਮਾਣ ਤੁਹਾਨੂੰ ਅੰਦਰ ਜਾ ਕੇ ਦੱਸਦੇ ਆਂ ਵੀ ਕਿਹੜੀ ਸਦੀ ਦੇ ਵਿੱਚ ਹੋਇਆ ਸੀ। ਦੇਖੋ ਤੁਸੀਂ, ਆਪਾਂ ਲੈਣ ਆਏ ਆ ਜ਼ਿੰਦਗੀ ਦੇ ਸਵਾਦ ਤੇ ਤੁਸੀਂ ਨਾ ਲੈਣੇ ਆ ਸਵਾਦ ਬਸ। ਵੇਖੋ ਤਾਹਾਂ ਤੋਂ ਤੁਹਾਨੂੰ ਜੈਪੁਰ ਸਿਟੀ ਪੂਰੀ ਦਿਖਾਉਂਦੇ ਆ ਆਪਾਂ ਚੱਲ ਕੇ। ਰੁਕਦੇ ਆ ਇੱਥੇ ਥੋੜਾ ਜਿਹਾ। ਤੇ ਉਹ ਜਗ੍ਹਾ ਜਿੱਥੋਂ ਖੜ ਕੇ nahargarh ਕਿਲ੍ਹੇ ਦੀ ਰਾਖੀ ਕੀਤੀ ਜਾਂਦੀ ਸੀ ਸੈਨਿਕਾਂ ਵੱਲੋਂ, ਅੱਜ ਆਪਾਂ ਇਹ nahargarh ਕਿਲ੍ਹੇ ਦੀ ਰਾਖੀ ਕਰਾਂਗੇ ਖੜਾ ਕੇ ਸਾਈਕਲ ਇੱਥੇ। ਦੇਖ ਸਕਦੇ ਹੋ ਸਾਹਮਣੇ ਤੁਸੀਂ ਪੂਰਾ ਜੈਪੁਰ ਸਿਟੀ। ਸਿੰਘ ਸਾਹਿਬ ਅੱਗੇ ਜਾਣਾ ਜਾਂ ਨਹੀਂ?
ਇਹ ਆਪਾਂ ਫੋਰਟ ਦੇਖਦੇ ਆ ਹੁਣ, ਕਿਉਂਕਿ ਇਹ ਬਹੁਤ ਵੱਡੀ ਆ ਨਾ, ਸਵੇਰੇ ਕਵਰ ਕਰਾਂਗੇ।
ਹੁਣ ਫੋਰਟ ਦੇਖਾਂਗੇ।
ਆਪਾਂ ਨੂੰ ਮੇਨ ਰਸਤੇ ਦਾ ਪਤਾ ਲੱਗ ਗਿਆ, ਠੀਕ ਆ ਨਾ?
ਹਾਂ,
ਤੇ ਪੰਜਾਬੀ ਨੂੰ ਦੇਖ ਕੇ ਬੰਦਾ ਕੋਈ ਰੋਕਦਾ ਨਹੀਂ ਹੈ ਵੀ ਅੱਗੋਂ ਕੱਬੇ ਆ, ਕਿਆ ਪਤਾ ਕਿਆ ਬੋਲਣਗੇ, ਤੇ ਆਪਾਂ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ।
ਨਾ ਨਾ ਨਾ, ਸਹੀ ਗੱਲ ਆ। ਕਿਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਆ। ਸਾਹਮਣੇ ਤੁਸੀਂ ਜੰਗਲ ਦੇਖ ਸਕਦੇ ਹੋ। ਹੁਣ ਰਸਤਾ ਹਨੇਰਾ ਕਾਫੀ ਹੋ ਗਿਆ, ਸਾਈਕਲ ਇਦਾਂ ਘੁਮਾ ਲੈਣੇ ਆਪਾਂ, ਘੁਮਾ ਕੇ ਫਿਰ ਵਾਪਸ Nahargarh fort ਚੱਲਦੇ ਆ ਹੁਣ ਆਪਾਂ ਨਾ ਜੀ।
ਹਾਂਜੀ
ਉੱਥੇ ਥੋੜੀ ਲਾਈਟਿੰਗ ਦਾ ਪੂਰਾ ਪ੍ਰਬੰਧ ਆ। ਅੱਗੇ ਥੋੜਾ ਜਿਹਾ ਉਹ ਦੱਸਿਆ ਵੀ ਇਹਨਾਂ ਵੀ ਲੈਪੜ ਵਗੈਰਾ ਹੈਗੇ ਆ, ਥੋੜਾ ਜਿਹਾ ਸੇਫਟੀ ਵਿੱਚ ਜਾਣਾ।
ਹਾਂ, ਤੇ ਥੋੜੀ ਕੰਡਿਆਲੀਆਂ ਝਾੜੀਆਂ ਏ ਵੀ ਇਹ ਲਾਈਟਾਂ ਦਾ ਇੰਨਾ ਫੋਹ ਪੈਂਦਾ ਨਹੀਂ ਹੈ, ਇਸ ਕਰਕੇ ਆਪਾਂ ਸਵੇਰੇ ਕਰਾਂਗੇ ਕਵਰ ਇਹਨੂੰ, ਅਰਲੀ ਮਾਰਨਿੰਗ ਕਰਾਂਗੇ।
ਹਾਂ, ਵੱਜ ਸਕਦੀਆਂ। ਹਾਂ ਹਾਂ ਹਾਂ, ਚਲੋ ਵੀਰੇ ਚੱਲਦੇ ਹੁਣ ਆਪਾਂ Nahargarh ਕਿਲ੍ਹੇ ਦੇ ਅੰਦਰ ਜਾ ਕੇ ਤੁਹਾਨੂੰ ਅੰਦਰਲਾ ਵਿਊ ਦਿਖਾਉਂਦੇ ਆਂਗੇ। ਥੋੜਾ ਮੋਟਾ Nahargarh ਕਿਲ੍ਹੇ ਬਾਰੇ ਤੁਹਾਨੂੰ ਦੱਸਦੇ ਹਾਂ। ਸਾਹਮਣੇ ਟਿਕਟ ਕਾਊਂਟਰ ਤੋਂ ਆਪਾਂ ਟਿਕਟਾਂ ਜਿਹੜੀਆਂ ਲੈ ਲਈਆਂ ਨੇ। ਤਕਰੀਬਨ 52 ਕੁ ਰੁਪਈਆਂ ਦੀ ਇੱਕ ਜਾਣੇ ਦੀ ਟਿਕਟ ਪਈ ਆਪਾਂ ਨੂੰ। ਤਿੰਨ ਜਾਣੇ ਸੀ ਜਿਹਦੇ ਕਰਕੇ ਆਪਾਂ ਨੂੰ 156 ਰੁਪਈਏ ਲੱਗੇ ਆ। ਸਾਹਮਣੇ ਦੇਖ ਸਕਦੇ ਹੋ Nahargarh fort ਆ, ਐਂਟਰੀ ਆ ਇੱਥੋਂ।
ਚੱਲਦੇ ਆਂ
ਐਂਟਰੀ ਦੇ ਵਿੱਚੋਂ ਚਲੋ ਅੱਗੇ ਚੱਲਦੇ ਆ, ਹੁਣ ਦਿਖਾਵਾਂਗੇ ਅੱਗੇ ਜਾ ਕੇ ਆਪਾਂ। ਪਹਿਲਾਂ ਟਿਕਟ, ਇਸ ਤੋਂ ਬਾਅਦ ਅੰਦਰ ਆ ਕੇ ਪਾਰਕ ਕਰ ਦਿਆਂਗੇ। ਆਪਾਂ ਗੱਡੀਆਂ ਵੀ ਲਿਆ ਸਕਦੇ ਹੋਗੇ, ਮੋਟਰਸਾਈਕਲ, ਸਾਈਕਲ, ਕਾਹੇ ਤੇ ਮਰਜ਼ੀ ਜਾ ਸਕਦੇ ਹੋ, ਕੋਈ ਚੱਕਰ ਨਹੀਂ। ਅੰਦਰ ਜਾਓਗੇ ਪਰ ਟਿਕਟ ਲੈ ਲਿਓ ਪਹਿਲਾਂ ਹੀ ਤੋਂ ਪਹਿਲਾਂ।
ਲਓ ਜੀ, ਐਂਟਰੀ ਕਰ ਚੁੱਕੇ ਆ Nahargarh fort ਦੀ ਆਪਾਂ।
ਸਿਰਾ ਸਿਰਾ।
ਰਾਤ ਨੂੰ ਤਕਰੀਬਨ 10 ਕੁ ਵਜੇ ਇਹ ਚੈੱਕ ਆਊਟ ਕਰਵਾ ਦਿੰਦੇ ਆ, ਉਦੋਂ ਪਹਿਲਾਂ ਪਹਿਲਾਂ ਆ ਜਾਓ, ਘੰਟਾ ਦੋ ਘੰਟਾ, ਕਿਉਂਕਿ ਲੱਗ ਹੀ ਜਾਂਦੇ ਨੇ ਆਪਾਂ ਨੂੰ ਕਿਲ੍ਹੇ ਦੇ ਵਿੱਚ ਅੰਦਰ। ਤਾਂ ਕਰਕੇ ਥੋੜ੍ਹਾ ਜਿਹਾ ਆਇਓ ਸ਼ਾਮ ਨੂੰ, ਕੋਈ ਚੱਕਰ ਨਹੀਂ। ਵੈਸੇ ਮੈਂ ਪਹਿਲਾਂ ਵੀ ਇੱਥੇ ਤਕਰੀਬਨ ਸੰਨ 2020 ਦੇ ਵਿੱਚ ਵਿਜ਼ਿਟ ਕਰ ਚੁੱਕਿਆ Nahargarh ਦੇ ਵਿੱਚ। ਸ਼ਾਮ ਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਇਹ ਕਿਲ੍ਹਾ ਜਿਹੜਾ ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦਾ ਉਚਾਈ 'ਤੇ ਬਣਿਆ ਹੋਇਆ, ਇੱਥੋਂ ਪੂਰੀ ਸਿਟੀ ਦਿੰਦੀ ਹੈਗੀ। ਸਾਹਮਣੇ ਤੁਸੀਂ ਆਪਣੇ ਸ਼ੀਸ਼ ਮਹਿਲ ਦੇਖ ਸਕਦੇ ਹੋਗੇ। ਸੰਨ 1800 ਦੇ ਵਿੱਚ ਬਣ ਕੇ ਸ਼ੀਸ਼ ਮਹਿਲ ਤਿਆਰ ਹੋਇਆ ਜੀ। ਇਹ ਦੁਨੀਆ ਦਾ ਪਹਿਲਾ ਸ਼ੀਸ਼ ਮਹਿਲ ਆ ਜਿਹਦਾ ਸਾਰਾ ਫਲੋਰ ਆ ਜਿਹੜਾ ਉਹ ਕੱਚ ਦਾ ਬਣਿਆ ਹੋਇਆ ਹੈਗਾ। ਕਾਫੀ ਵਧੀਆ ਹੈਗਾ, ਪਰ ਇਹਦੀ ਐਂਟਰੀ ਅਲੱਗ ਤੋਂ ਆ। 500 ਰੁਪਈਆ ਇਹਦੀ ਐਂਟਰੀ ਦੱਸ ਰਹੇ ਨੇਗੇ।
ਪਰ ਬੰਦ ਹੀ ਹੋ ਗਿਆ, ਜਾਣ ਦਾ ਮਨ ਸੀਗਾ ਸਾਈਕਲ ਲੈ ਕੇ ਇੰਨੇ ਉੱਪਰ ਆਏ।
ਜਾਣ ਦਾ ਮਨ ਪੂਰਾ ਸੀਗਾ, ਪਰ ਬੰਦ ਹੋ ਚੁੱਕਿਆ ਹੁਣ।
ਟਿਕਟ ਕਾਊਂਟਰ ਬੰਦ ਹੋ ਗਿਆ।
ਟਿਕਟ ਕਾਊਂਟਰ ਜਿਹੜਾ ਬੰਦ ਹੋ ਚੁੱਕਿਆ ਹੈਗਾ। ਨਹੀਂ ਆਪਾਂ ਜ਼ਰੂਰ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਇਹ। ਚਲੋ, ਕਿਉਂਕਿ ਆਪਾਂ ਥੋੜ੍ਹੇ ਲੇਟ ਹੋ ਗਏ ਨਾ ਅੱਜ, ਆਪਾਂ ਦੁਪਹਿਰੇ ਉੱਠੇ ਲੇਟ ਆ। ਚਲੋ ਕੋਈ ਗੱਲ ਨਹੀਂ, ਅੰਦਰ ਆਪਾਂ ਜਿਹੜਾ Nahargarh fort ਆ ਉਹ ਕਵਰ ਕਰਕੇ ਤੁਹਾਨੂੰ ਦਿਖਾਉਂਦੇ ਆ। ਇੱਧਰ ਸ਼ੀਸ਼ ਮਹਿਲ ਸੀਗਾ, ਸਾਹਮਣੇ Nahargarh ਦੀ ਐਂਟਰੀ ਆ। ਐਂਟਰੀ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਆਪਣੇ ਸੱਜੇ ਹੱਥ ਇੱਥੇ ਪਾਣੀ ਵਾਲੇ ਫਿਲਟਰ ਲੱਗੇ ਹੋਏ ਨੇ। ਜ਼ਰੂਰੀ ਨਹੀਂ ਆਪਾਂ ਨਹੀਂ ਪਾਣੀ ਵਾਲੀ ਬੋਤਲ ਹੀ ਲੈਣੀ ਆ, ਪੈਸਾ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਆਪਾਂ ਜਦੋਂ ਆਲਰੇਡੀ ਆਪਾਂ ਟਿਕਟ ਦੇ ਉੱਤੇ ਪੈਸੇ ਲਾਏ ਆ, ਇੱਥੋਂ ਪਾਣੀ ਫ੍ਰੀ ਚ ਭਰੋ, ਬੋਤਲ ਜ਼ਰੂਰ ਆਪਦੀ ਲਿਆਓ। ਪਰ ਗੱਡੀਆਂ ਇੱਥੇ ਤੱਕ ਆ ਸਕਦੀਆਂ ਨੇ ਅਤੇ ਮੋਟਰਸਾਈਕਲ ਸਾਈਕਲ ਵੀ ਤੱਕ ਆ ਸਕਦੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ Nahargarh ਕਿਲ੍ਹਾ ਜਿਹੜਾ, ਉਹਦੀ ਬਾਹਰਲੀ ਸਾਈਡ ਤੋਂ ਕਿੰਨੀ ਸੋਹਣੀ ਲਾਈਟਿੰਗ ਹੈਗੀ, ਕਿੰਨਾ ਸੋਹਣਾ ਲੱਗ ਰਿਹਾ। ਗੱਡੀਆਂ ਇੱਥੇ ਪਾਰਕ ਹੁੰਦੀਆਂ ਨੇਗੀਆਂ। ਕਿਲ੍ਹਾ ਆਹ ਵੇਖੋ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਇੱਥੇ ਆ ਕੇ ਥੋੜ੍ਹਾ ਜਿਹਾ ਲੱਗ ਰਿਹਾ ਵੀ ਹਾਂ ਆਪਾਂ ਹੁਣ ਰਾਜਸਥਾਨ ਦੇ ਵਿੱਚ ਆ। ਪਹਿਲਾਂ ਥੋੜ੍ਹਾ ਜਿਹਾ ਮਨ ਕੁਛ ਹੋਰ ਸੀ। ਲਓ ਜੀ, ਆ ਸਾਹਮਣੇ ਮੇਨ ਗੇਟ ਆ ਗਿਆ Nahargarh ਕਿਲ੍ਹੇ ਦਾ। ਇੱਧਰੋਂ ਵੀ ਐਂਟਰੀ ਆ, ਪਰ ਬਾਕੀ ਸਾਰੇ ਦਰਵਾਜ਼ੇ ਬੰਦ ਨੇ। ਸਾਹਮਣੇ ਤੁਸੀਂ ਐਂਟਰੀ ਦੇਖ ਸਕਦੇ ਹੋ। ਐਂਟਰੀ ਉੱਤੇ ਸ਼ਾਇਦ ਦੁਬਾਰੇ ਆਪਣੇ ਚੈੱਕ ਹੋਣਗੇ ਟਿਕਟ ਵਗੈਰਾ।
ਇੱਕ ਇਹ ਸੰਦ ਸੰਧੇੜਾ ਨਾਲ ਚਾਹੀਦਾ।
ਉਸ ਟਾਈਮ ਇਹ ਤੋਪ ਤੋਂ ਸਾਰੇ ਡਰਦੇ ਹੋਣਗੇ। ਅੱਜ ਵਿਚਾਰੀ ਇੱਕ ਖੂੰਜੇ ਲੱਗੀ ਖੜੀ ਆ।
ਇਹ ਸਮਾਂ ਸਮਾਂ ਸਮਰੱਥ।
ਹਾਂ, ਸਮਾਂ ਬਹੁਤ ਬਲਵਾਨ ਆ।
ਸਿੰਘ ਸਾਹਿਬ ਮਾੜਾ ਦੱਸ ਸਕਦੇ ਹੋ?
ਇਹਦਾ ਸਿੰਪਲ ਜਿਹਾ ਜੀ, ਅਗਰ ਤੁਸੀਂ ਟਰੈਵਲ ਕਰ ਰਹੇ ਹੋ ਤੇ ਤੁਹਾਨੂੰ ਅੰਗਰੇਜ਼ੀ ਦੀ ਦਿੱਕਤ ਆ ਰਹੀ ਹੈ ਤੇ ਇਹਦੀ ਫੋਟੋ ਕਲਿੱਕ ਕਰਕੇ ਜਿਹੜਾ ਆਪਣਾ Google Translator ਹੁੰਦਾ ਹੈ ਉਸ ਤੇ ਪਾ ਦਿਓ ਤੇ ਮੈਂ ਤੁਹਾਨੂੰ ਹੁਣੇ 2 ਮਿੰਟ ਦੇ ਵਿੱਚ ਟਰਾਂਸਲੇਟ ਕਰਕੇ ਦੱਸ ਦਿੰਦਾ ਜੀ ਕਿਆ।
ਹਾਂਜੀ, ਹਾਂਜੀ, ਹਾਂ, ਠੀਕ ਹੈ। ਹਾਂ, ਜ਼ਰੂਰ ਦੱਸੋ ਜੀ, ਮਾੜਾ ਚਾਨਣਾ ਪਾਓ।
ਚਾਨਣਾ ਪਾਉਣਾ ਜ਼ਰੂਰੀ ਹੈ ਜੀ।
ਹਾਂ, ਬਾਕੀ ਤੁਸੀਂ ਇਹਨੂੰ ਰੋਕ ਕੇ ਵੀਡੀਓ ਨੂੰ ਜਿਹੜਾ ਇਤਿਹਾਸ ਆ ਸਾਰਾ ਪੜ੍ਹ ਸਕਦੇ ਹੋਗੇ। ਐਂਟਰੀ ਤੋਂ ਪਹਿਲਾਂ ਆਪਣੀ ਜਿਹੜੀ ਟਿਕਟ ਆ ਉਹ ਦੁਬਾਰੇ ਦੇਖੀ ਗਈ ਹੈਗੀ। ਆਪਣੇ ਸਿੰਘ ਸਾਹਿਬ ਇੱਥੇ ਭੰਗੜਾ ਪਾਉਣ ਦੇ ਤੁਹਾਨੂੰ ਨਜ਼ਰ ਆ ਰਹੇ ਨੇ।
ਯਾਰ ਬਹੁਤ ਸੋਹਣਾ ਬਣਾਇਆ ਹੋਇਆ
ਕਲਾਕਾਰੀ ਇੰਨੀ ਕੁ ਪਿਆਰੀ ਹੈ ਜਿਹੜੀ ਅੱਜ ਤੱਕ ਵੀ ਖੜੀ ਆ ਸਾਰੀ। ਦੇਖੋ, ਅਗਰ ਤੁਹਾਡੇ ਨਾਲ ਕੋਈ ਵੀ ਵੀਰ ਭਾਈ ਅਪਾਹਿਜ ਹੈਗਾ, ਉਹਨਾਂ ਦੀ ਖਾਤਰ ਸਪੈਸ਼ਲ ਜਿਹੜੀ ਕਿ ਚੇਅਰਾਂ ਦਾ ਇੰਤਜ਼ਾਮ ਕੀਤਾ ਗਿਆ। ਇੱਥੋਂ ਤੁਸੀਂ ਬਹਾ ਕੇ ਉਹਨਾਂ ਨੂੰ ਸਾਰਾ nahargarh ਕਿਲ੍ਹਾ ਦਿਖਾ ਸਕਦੇ ਹੋਗੇ। ਆਪਾਂ ਟਿਕਟ ਕਰਵਾਉਣ ਤੋਂ ਬਾਅਦ ਅੱਗੇ ਆ ਗਏ ਆ।
ਯਾਰ। ਲਾਈਟਿੰਗ ਥੋੜੀ ਘੱਟ ਹੈ।
ਇੱਥੇ ਥੋੜ੍ਹੀ ਜਿਹੀ ਲਾਈਟਿੰਗ ਦੀ ਕਮੀ ਹੈਗੀ। ਇੱਧਰੋਂ ਐਂਟਰੀ ਕਰਦੇ ਹਾਂ ਸਭ ਤੋਂ ਪਹਿਲਾਂ ਜੀ ਆਪਾਂ। ਆਹ ਦੇਖੋ ਸਾਹਮਣੇ, ਇੱਧਰ ਤਾਂ ਆਪਣੇ ਆਰ ਪਾਰ ਦਿਸ ਰਿਹਾ, ਇੱਧਰ ਦੇਖ ਸਕਦੇ ਹੋ ਸਾਹਮਣੇ
ਇਹ ਤਾਂ ਕਲੋਲ ਕਰ
ਹੈ ਤਾਂ ਕੋਈ ਸ਼ੀਸ਼ਾ ਤਾਂ ਹੈ ਨਹੀਂਗਾ, ਪਰ ਫਿਰ ਵੀ ਆਪਾਂ ਦਿਖ ਰਹੇ ਹਾਂ ਸਾਹਮਣੇ।
ਓਏ, ਇਹਦੇ ਵਿੱਚ
ਜੇ ਤੱਕ ਸਾਨੂੰ ਸ਼ੱਕ ਪੈਂਦੀ ਹੈ ਵੀ ਇਹਦੇ ਵਿੱਚ ਸ਼ੀਸ਼ਾ ਜਿਹੜਾ ਉਹ ਲੱਗਿਆ ਹੋਇਆ, ਇਹ ਖਾਲੀ ਆ। ਇਹਦੇ ਵਿੱਚ ਵੀ ਦੇਖੀਏ ਕੁਛ, ਇਹ 'ਚ ਵੀ ਸ਼ੀਸ਼ਾ ਹੈ ਨਹੀਂ, ਤਾਂ ਕਿਉਂ ਦਿਖ ਨਹੀਂ ਰਿਹਾ।
ਉਹ ਹੈ ਹੀ ਨਹੀਂ ਇਹ ਚੀਜ਼।
ਇੱਕ ਮਿੰਟ ਘੁੰਮ ਕੇ ਇੱਧਰ ਦੇਖੀਏ। ਨਹੀਂ, ਇੱਧਰ ਵੀ ਨਹੀਂ, ਇਹ ਸ਼ੀਸ਼ਾ ਹੈਗਾ। ਹਾਂ,
ਆ ਬੋਲਾਂ ਪਤਾ ਕਾਹਤੇ ਰੱਖੀਆਂ ਹੋਈਆਂ? ਇਹ ਸ਼ੀਸ਼ੇ ਜਿਹੇ ਨਾਲ ਦਿਖਦੀ ਹੈ।
ਇਹ ਤਾਂ ਐਂਟਰੀ ਕਰਤੀ ਆਪਾਂ ਹੁਣ ਫਸਟ ਫਲੋਰ ਦੇ ਉੱਤੇ। ਇਹ ਰਸਤਾ ਫਸਟ ਫਲੋਰ ਨੂੰ ਜਾਊਗਾ।
ਇਹ ਸ਼ੈਲਫ ਹੋਣੇ ਇਹ ਸਮਾਨ ਰੱਖਣ ਦੇ ਲਈ ਨਾ।
ਪੁਰਾਣੇ ਟਾਈਮ ਦੀਆਂ ਸੈਲਫਾਂ ਨੇਗੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਾਹਮਣੇ। ਆਉਣ ਵਾਲੀਆਂ ਤਾਂ ਚਲੋ ਸੈਲਫਾਂ ਤੁਹਾਨੂੰ ਪਤਾ ਹੀ ਆ।
ਇਹਨਾਂ ਦੀ ਕੰਧਾਂ ਦੇ ਵਿੱਚ ਨਾ ਗੈਪ ਹੁੰਦਾ, ਉਹ ਗੈਪ ਦੇ ਵਿੱਚ ਨਾ ਇੱਕ ਸਾਈਡ ਅੰਗੀਠੀ ਹੁੰਦੀ ਹੈ, ਉਹ 'ਚ ਅੱਗ ਬਾਲ ਦਿੰਦੇ, ਉਹ ਸਾਰੀਆਂ ਦੀਵਾਰਾਂ 'ਚ ਘੁੰਮਦੀ ਹੈ।
ਘੱਟੋ ਘੱਟ
ਠੰਡਾਂ 'ਚ ਗਰਮ ਰਹਿੰਦਾ, ਗਰਮ 'ਚ ਠੰਡਾ ਰਹਿੰਦਾ ਹੈ।
ਮਤਲਬ 18 ਇੰਚੀ ਚੌੜੀ ਹੋਊ ਨਾ ਇਹ,
ਯਾਰ ਇੰਨੀ ਇੰਨੀ ਚੌੜੀਆਂ ਹੁੰਦੀਆਂ।
2 ਫੁੱਟ ਹੋ ਗਈ।
ਹਾਂ, ਇੰਨੀਆਂ ਚੌੜੀਆਂ ਹੁੰਦੀਆਂ। ਇਹ ਸਾਡੇ ਹੈ ਨਾ, ਤੁਸੀਂ ਦੇਖੋ।
ਚਲੋ ਖੋਲੋ ਜੀ। ਵਾਹ ਬਈ ਵਾਹ, ਇਹਨੂੰ ਲਵਾਰੀ ਕਹਿ ਦਿੰਦੇ ਆ। ਹੈਂ, ਆਹ ਤਾਂ ਆਪਾਂ ਨੂੰ ਚਿਮਨੀ ਲੱਗਦੀ ਆ ਯਾਰ।
ਇਹ ਤਾਂ ਰਸੋਈ ਰਸੋਈ ਹੋਣੀ ਹੈ ਨਾ,
ਉਹ ਚਿਮਨੀ ਆ ਨਾ, ਉਹ ਵੀ ਚਿਮਨੀ ਬਣੀ ਹੋਈ ਆ ਪੁਰਾਣੀ।
ਜਾਂ ਇਹ ਬਾਥਰੂਮ ਹੋਏਗਾ ਜਿਹੜਾ ਉਹ ਹੁੰਦਾ ਨਾ, ਇਹ ਜਗ੍ਹਾ ਤੇ ਨਾ ਕਪਾਹ
ਤੁਸੀਂ ਹੋਰ ਨਹੀਂ ਤਾਂ ਆਹ ਸਿਰਫ ਕਲਾਕਾਰੀ ਦੇਖੋ, ਤਕਰੀਬਨ 300 ਸਾਲ ਹੋਣ ਵਾਲੇ ਆ ਕਿਲ੍ਹੇ ਬਣੇ ਨੂੰ, ਤੇ ਕਿੰਨੀ ਸੋਹਣੀ ਕਲਾਕਾਰੀ ਆ ਜਿਹੜੀ ਹਲੇ ਵੀ ਅੱਜ ਦੇ ਟਾਈਮ ਖੜੀ ਹੈਗੀ। ਨਹੀਂ ਆਪਾਂ ਘਰੇ ਰੰਗ ਕਰ ਦੋ, ਸਾਲ ਵੀ ਨਹੀਂ ਖੜਦਾ। ਆ ਪੁੱਠਾ ਕਰਕੇ ਲਾਇਆ ਪਿਆ ਸੀਗਾ ਆਪਣੇ ਸਿੰਘ ਸਾਹਿਬ ਨੇ, ਸਿੱਧਾ ਕਰਕੇ ਟੰਗਿਆ ਹੁਣ। ਸੱਤ ਕਾ ਰਸਤਾ। ਲਓ ਜੀ, ਹੁਣ ਅੱਗੇ ਰਸਤਾ ਜਾ ਰਿਹਾ ਫਸਟ ਫਲੋਰ ਤੇ। ਇੱਥੇ ਕੀ ਹੈ ਜੀ, ਦਿਖਾ ਦਈਏ?
ਇਹ ਕੋਠੜਾ ਹੁੰਦਾ ਸੀਗਾ, ਮੈਨੂੰ ਲੱਗਦਾ ਵੀ ਬਾਲਣ ਰੱਖਦੇ ਹੋਣਗੇ ਰਾਜਾ ਇੱਥੇ।
ਨਾ ਬਾਲਣ ਤਾਂ ਕਾਹਨੂੰ ਰੱਖਦੇ ਸੀ।
ਹਾਂ, ਅਗਰ ਤੁਸੀਂ ਕਿਲਾ ਵਿਜ਼ਿਟ ਕਰਨਾ ਨਾ, ਤੁਹਾਡੇ ਨਾਲ ਗਾਈਡ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ।
ਹਾਂ, ਜੋ ਜ਼ਰੂਰੀ ਆ, ਸਹੀ ਗੱਲ ਆ, ਕਿਉਂਕਿ ਆਪਾਂ ਨੂੰ ਸਿਰਫ 1-2% ਹੀ ਗੱਲਾਂ ਪਤਾ ਹੁੰਦੀਆਂ, ਉਹਨਾਂ ਨੂੰ ਤਾਂ ਸਾਰੇ ਹੀ ਪਤਾ ਹੁੰਦਾ 100%।
ਹਾਂ, ਵਿਦਆਊਟ ਗਾਈਡ ਕੁਝ ਨਹੀਂ ਹੈ।
ਹਾਂ, ਗਾਈਡ ਤੋਂ ਬਿਨਾ ਕਿਲੇ ਦੀ ਹਿਸਟਰੀ ਨਹੀਂ ਆਪਾਂ ਜਾਣ ਸਕਦੇ ਸਾਰੀ। ਆ ਥੱਲੇ ਗਰਾਊਂਡ ਫਲੋਰ ਸੀਗਾ।
ਆ ਜਾ ਦੋਸਤ, ਆ ਜਾ, ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ।
ਚਲੋ, ਇੰਨੀਆਂ ਭੀੜੇ ਭੀੜੇ ਰਸਤਿਆਂ ਤੋਂ ਲੰਘ ਜਾਂਗੇ।
ਬਾਬਾ ਜੀ ਫਸ ਜਾਣਗੇ
ਹਾਂ, ਹੁਣ ਤੁਹਾਨੂੰ ਦਿਖਾਉਂਦੇ ਆ ਸਾਰਾ ਜੈਪੁਰ ਸਿਟੀ ਇੱਥੋਂ।
ਯਾਰ। ਵੈਸੇ ਜਿਹੜਾ ਬੰਦਾ ਮੋਟਾ ਏ ਉਹ ਕਿੰਨੀਆਂ ਚੀਜ਼ਾਂ ਮਿਸ ਕਰਦਾ ਹੋਣਾ ਨਾ।
ਹਾਂ, ਬਹੁਤ ਜ਼ਿਆਦਾ ਨਹੀਂ ਚੜ੍ਹ ਹੋਣਾ।
ਆਪਾਂ ਚੜ ਗਏ ਇੱਥੇ ਤੋਂ ਚੜ੍ਹ ਨਹੀਂ ਹੋਣਾ, ਇੱਥੇ ਫਿੱਟ ਬੰਦੇ ਚੜ ਰਹੇ ਬਸ।
ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੈਪੁਰ ਸਿਟੀ ਦੇ।
ਮੋਟੇ ਬੰਦੇ ਦੀ ਅੱਧੀ ਅੱਧੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਨਾ।
ਵੇਖੋ ਸਾਹਮਣੇ ਬਾਈ ਜੀ, ਤਾਈਓ ਕਹਿੰਦੇ ਆ ਵੀ ਐਕਸਰਸਾਈਜ਼ ਕਰੋ।
ਹੈ ਖਾਲਸਾ ਜੀ, ਜਿਹੜੇ ਬੰਦੇ ਨੇ ਫੈਟ ਘਟਾਣੀ
ਆਪਣਾ ਟੌਪ ਫਲੋਰ ਆਗਾ nahargarh ਕਿਲੇ ਦਾ, ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਜੈਪੁਰ ਸਿਟੀ ਪੂਰੀ। ਦੇਖੋ ਜੈਪੁਰ ਸਿਟੀ ਬਿਲਕੁਲ ਥੱਲੇ ਆ ਗਈ, ਪਿੰਕ ਸਿਟੀ। Nahargarh ਕਿਲਾ ਕਿੰਨਾ ਉੱਚਾ ਹੋਊ ਉਸ ਟਾਈਮ ਦੇਖ ਲਓ। ਇਹਦੇ ਉੱਤੇ ਹਮਲਾ ਕਰਕੇ ਜਿੱਤਣਾ ਬਹੁਤ ਔਖਾ ਹੋਊਗਾ।
ਬਾਈ ਆ ਕਿੱਥੇ ਫਿਰ ਰਿਹਾ?
ਆਹ ਬਾਂਦਰ ਫਿਰਦੇ, ਇਹਨਾਂ ਤੋਂ ਥੋੜਾ ਫੋਨ ਬਚਾ ਕੇ ਰੱਖਿਓ।
ਬੱਚਾ ਬਚਾ ਕੇ ਰੱਖਿਓ, ਬੰਦਰ ਫਿਰ ਰਿਹਾ ਇੱਥੇ, ਉਹ ਇੱਧਰ ਹੀ ਆ ਰਿਹਾ ਉਹ।
ਬਾਕੀ Nahargarh ਕਿਲੇ ਦਾ ਤੁਹਾਨੂੰ ਟੌਪ ਤੋਂ ਵਿਊ ਦਿਖਾਉਣ ਲੱਗੇ ਸੀ ਹੁਣ, ਜਿਹੜਾ ਕਿ ਜੈਪੁਰ ਸਿਟੀ ਬਿਲਕੁਲ ਆਪਣੇ ਥੱਲੇ ਰਹਿ ਗਈ। ਆਹ ਇੱਕ ਸਾਈਡ ਆ ਨੁੱਕਰ, ਜਿੱਥੇ ਸਾਰੇ ਦੇਖੋ ਪੂਰੀ ਜੈਪੁਰ ਸਿਟੀ। ਇੱਥੋਂ 360 ਵਿਊ ਆਉਂਦਾ ਗਾ ਪੂਰਾ ਜੈਪੁਰ ਦਾ।
ਸਰਦਾਰ ਦਾ ਫੋਟੋ ਲੈ
टाइम पे आने का।
ਦੇਖੋ ਐਦਾਂ ਲੱਗਦਾ ਜਿਵੇਂ ਆਸਮਾਨ ਤੋਂ ਵੀਡੀਓ ਬਣ ਰਹੀ ਹੁੰਦੀ ਆ, ਪਰ ਆਪਾਂ Nahargarh ਕਿਲੇ ਦੇ ਉੱਪਰ ਬਿਲਕੁਲ ਖੜੇ ਸੀਗੇ।
ਪਾਰਕ ਲੱਗਦਾ।
ਉਹ ਯਾਰ ਇੱਥੇ ਕਿੱਤਾ ਸੁੰਦਰ
सुपरमैन। हेलो गाइस, ये देखो अरे इतनी छोटी सी, ओ my God, अरे भागो। हेलो बच्ची।
ਬੰਬ ਥੱਲੇ ਵੱਜੀ ਜਾਂਦੀ ਯਾਰ, ਹਾਈਟ ਬਹੁਤ ਹੈ।
ਜੈਪੁਰ ਸਿਟੀ ਦਾ ਹਾਂ ਸਕਾਈ ਸ਼ਾਟ ਚੱਲ ਰਹੇ ਸੀ ਜੈਪੁਰ ਸਿਟੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਪਰ ਸਕਾਈ ਸ਼ਾਟ ਆ ਜਿਹੜੇ ਥੱਲੇ ਕਿੰਨੇ ਨੇਗੇ ਹਨਾ।
ਇਹਦਾ ਮਤਲਬ ਉਹਦੀ ਹਾਈਟ ਕੋਈ ਬਹੁਤੀ ਬਾਹਲੀ ਜ਼ਿਆਦਾ ਨਹੀਂ ਹੁੰਦੀ। ਆਪਾਂ ਹਾਈਟ ਤੇ ਬਹੁਤ ਹੈ ਨਾ, ਉਹ ਥੱਲੇ ਵੱਧ ਦਿਖੀ ਜਾਂਦੀ ਆਪਾਂ ਨੂੰ।
ਨਹੀਂ, ਸਕਾਈ ਸ਼ਾਟ ਦੀ ਫਿਰ ਵੀ ਜਿਹੜੀ ਉਚਾਈ ਆ, ਫਿਰ ਵੀ 50-60 ਫੁੱਟ ਤਾਂ ਹੋਊਗੀ ਨਾ।
ਬਸ ਇੰਨੀ ਕੁ ਹੋਏਗੀ, ਆਪਾਂ ਤਾਂ ਬਹੁਤ ਹਾਈਟ ਤੇ ਆ।
ਆਪਾਂ ਬਹੁਤ ਜ਼ਿਆਦਾ ਉਚਾਈ ਤੇ ਆ ਨਾ। ਦੇਖੋ ਐਦਾਂ ਲੱਗਦਾ ਪੈਰਾਂ 'ਚ ਹੁੰਦਾ ਜਿਵੇਂ ਜੈਪੁਰ ਸਾਰਾ। ਰਾਜੇ ਹੁਣੇ ਐਂ ਚੜ੍ਹਤ 'ਚ ਬੈਠੇ ਹੁੰਦੇ ਹੋਣਗੇ ਵੀ ਸਾਰਾ।
ਇਹ ਤਾਂ ਗਲੈਕਸੀ ਬਣੀ ਹੋਈ ਸਾਰੀ ਹੈ ਨਾ।
ਹਾਂ ਸਹੀ ਗੱਲ ਆ। ਇੱਧਰੋਂ ਜਿਹੜਾ ਟੌਪ ਤੋਂ ਵਿਊ ਦੇਖਿਆ ਨਾ, ਉਹ ਸਾਰਾ ਇਦਾਂ ਲੱਗਦਾ ਮੈਂ ਗੈਲੈਕਸੀ ਆਸਮਾਨ ਤੋਂ ਨਹੀਂ ਵੀਡੀਓ ਬਣਾਈ ਹੁੰਦੀ। ਆ ਦੇਖੋ
ਹਾਂ ਹਾਂ, ਵਧੀਆ ਵਧੀਆ, ਠੀਕ ਠਾਕ। ਜੈਪੁਰ।
ਆਹ ਚਾਰੇ ਖੂੰਜਾਂ ਦੇ ਉੱਤੇ ਇਹਨਾਂ ਨੇ ਨਾ ਇੱਕ ਆਹ ਰੈੱਡ ਸਪੋਟ ਜਿਹੇ ਲਾਏ ਹੋਏ ਨੇ ਵੀ ਜਿਹਦੇ ਤੋਂ ਪਤਾ ਲੱਗ ਸਕੇ ਜਿਵੇਂ ਜਹਾਜ਼ ਵਗੈਰਾ ਨੂੰ ਵੀ ਇੱਥੇ ਕਿਲ੍ਹਾ ਗਾ। ਵੈਸੇ ਤਾਂ ਲਾਈਟਾਂ ਹੁੰਦੀਆਂ ਨੇ, ਫਿਰ ਵੀ ਅਲਰਟ ਵਾਸਤੇ ਇਹਨਾਂ ਨੇ ਰੈੱਡ ਲਾਈਟ ਲਾਈ ਹੋਈ ਹੈਗੀ, ਕਿਉਂਕਿ ਵੀ ਕਿਲ੍ਹੇ ਨੂੰ ਕੋਈ ਨੁਕਸਾਨ ਨਾ ਪਹੁੰਚੇ। ਹੁਣ ਆਪਾਂ ਕਰ ਰਹੇ ਸੀਗੇ ਵਾਪਸੀ, ਬਸ ਤੁਹਾਨੂੰ ਦੱਸਣਾ ਸੀ, ਆ ਵਿਊ ਦਿਖਾਉਣਾ ਸੀ ਥੋੜ੍ਹਾ ਜਿਹਾ nahargarh ਕਿਲ੍ਹੇ ਦਾ। ਤਕਰੀਬਨ 1734 ਈਸਵੀ ਵਿੱਚ ਜਿਹੜਾ ਇਹ ਕਿਲ੍ਹਾ ਬਣ ਕੇ ਤਿਆਰ ਹੋ ਗਿਆ ਸੀ। ਬਾਕੀ ਤੁਹਾਨੂੰ ਉੱਥੇ ਆਪਾਂ ਵੀਡੀਓ ਰੋਕ ਕੇ ਤੁਸੀਂ ਸਾਰਾ ਪੜ੍ਹ ਲਿਓ ਇਤਿਹਾਸ ਇਹਦਾ। ਥੱਲੇ ਤੁਹਾਨੂੰ ਆਪਾਂ ਰਸੋਈ ਦਿਖਾਤੀ ਸੀਗੀ ਰਾਜੇ ਦੀ, ਆ ਸਾਹਮਣੇ ਬਣਿਆ ਹੋਇਆ ਟਾਇਲਟ। ਬਾਕੀ ਜੇ ਆਪਾਂ ਆਹ ਰਾਹ ਦੀ ਗੱਲ ਕਰੀਏ ਤਾਂ ਜਿੰਨੇ ਵੀ ਰੂਮ ਬਣੇ ਹੋਏ ਆ ਇੱਥੇ, ਹਰੇਕ ਇੱਕ ਰੂਮ ਦੇ ਵਿੱਚ ਰਾਣੀ ਰਹਿੰਦੀ ਸੀਗੀ ਤੇ ਰਾਜਾ ਜਦੋਂ ਇਹਨਾਂ ਨੂੰ ਮਿਲਣ ਦੀ ਖਾਤਰ ਜਾਂਦਾ ਸੀਗਾ।
ਬਹੁਤ ਤੇਜ਼ ਤਾ ਯਾਰ, ਬਹੁਤ ਤੇਜ਼ ਤਾ
ਸਿੰਘ ਸਾਹਿਬ, ਤੁਸੀਂ ਕਾਹਤੋਂ ਖੁਸ਼ ਹੋਏ ਹੋ?
ਇਹ ਬੰਦਾ, ਬਹੁਤ ਤੇਜ਼ ਤਾ ਯਾਰ।
ਆਹ ਜਿਹੜੀ ਤੁਸੀਂ ਭੀੜੀ ਗਲੀ ਦੇਖ ਰਹੇ ਹੋ ਨਾ, ਇੱਥੋਂ ਦੀ ਰਾਜਾ ਜਾਂਦਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਲੈਂਥ ਹੈ ਇਹਦੀ। ਹਰੇਕ ਦਾ ਰੂਮ ਅਟੈਚ ਆ, ਨਾ ਪਤਾ ਲੱਗਦਾ ਸੀ ਰਾਣੀ ਨੂੰ ਵੀ, ਨਾ ਰਾਜੇ ਨੂੰ ਪਤਾ, ਕਿਸੇ ਰਾਣੀ ਨੂੰ ਨਹੀਂ ਪਤਾ ਲੱਗਦਾ ਸੀ ਰਾਜਾ ਅੱਜ ਕਿਹੜੀ ਰਾਣੀ ਕੋਲੇ ਗਿਆ ਗਾ। ਮਤਲਬ ਇਹ ਉਹਨਾਂ ਦਾ ਆਪਦਾ ਰਸਤਾ ਸੀਗਾ ਸੇਫ ਜਿਹੜਾ ਵੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਉਸ ਟਾਈਮ ਵਿੱਚ ਰਾਜੇ ਦੇ ਵਿਆਹ ਕਾਫੀ ਹੋ ਜਾਂਦੇ ਸੀਗੇ, 50-50 100-100 ਵਿਆਹ ਹੋ ਜਾਂਦਾ ਸੀ।
ਨਹੀਂ, ਵਿਆਹ ਤਾਂ ਦੋ ਕੇ ਹੁੰਦੇ ਤੇ ਉਦਾਂ ਅਗਰ ਵਿਆਹ ਉਦਾਂ ਦਾਸੀਆਂ ਹੁੰਦੀਆਂ ਸੀ ਬਹੁਤ ਸੀਗਾ।
ਹਾਂਜੀ, ਬਾਕੀ ਦਾਸੀਆਂ ਹੁੰਦੀਆਂ ਸੀ ਨਾ ਉਹ। ਹਾਂ ਹਾਂਜੀ,
ਤਾਂ ਇਹ ਵੈਸ ਵਾਲੇ ਦਰਵਾਜ਼ੇ ਆ ਸਾਰੇ, ਰਾਜਾ ਇੱਧਰ ਦੀ ਐਂਟਰੀ ਕਰਦਾ ਸੀਗਾ ਨਾ, ਤਾਂ ਇਹ ਕਲਚਰ ਬਹੁਤ ਸੀਗਾ ਕਿਉਂਕਿ
ਹਾਂ ਉਸ ਟਾਈਮ ਇਹ ਕਲਚਰ ਹੁੰਦਾ ਸੀਗਾ। ਤੇ ਬਾਕੀ ਉਸ ਟਾਈਮ ਦੇ ਤੁਸੀਂ ਇਹ ਹਿਸਾਬ ਲਾ ਲਓ ਵੀ ਆਪਦੇ ਰਸਤੇ ਬਣਾਏ ਹੋਏ ਆ ਰਾਜੇ ਦੇ, ਆਪਦੇ ਸੁੱਖ ਦੇ ਦੀ ਖਾਤਰ।
ਸ਼ੀਸ਼ ਮਹਿਲ ਦੇ ਬਿਲਕੁਲ ਨਾਲ ਤੁਸੀਂ ਦੇਖ ਸਕਦੇ ਹੋਗੇ ਜੈਪੁਰ ਵੈਕਸ ਮਿਊਜ਼ੀਅਮ, ਜਿਹਦਾ ਤਾਲਾ ਦੇਖੋ ਤੁਸੀਂ ਕਿੱਡਾ ਵੱਡਾ। ਆ ਕੇ ਜ਼ਰੂਰ ਦੇਖਿਓ, ਐਡਾ ਤਾਲਾ ਕਿਸੇ ਨੇ ਵੇਖਿਆ ਹੋਇਆ ਤਾਂ ਜ਼ਰੂਰ ਦੱਸਿਓ, ਕਮੈਂਟ ਦੇ ਵਿੱਚ ਦੱਸ ਦਿਓ ਜੇ ਕਿਸੇ ਨੇ ਆਹ ਤਾਲਾ ਦੇਖਿਆ ਹੋਇਆ, ਕਿਉਂਕਿ ਬੰਦੇ ਸਿੱਧੇ Nahargarh fort ਚਲੇ ਜਾਂਦੇ ਹੈਗੇ।
ਦੁਬਾਰੇ ਬਣਾਓ ਆਪਾਂ ਆਪਣੇ।
ਸਾਹਮਣੇ ਆਪਣੇ ਪੁਲਿਸ ਵਾਲੇ ਭਰਾ ਖੜੇ ਨੇ। ਉਹ ਵੀਰ ਕਹਿੰਦੇ ਵੀ ਇੱਥੇ ਆਉਣ ਵਾਲੇ ਤੁਸੀਂ ਪਹਿਲੇ ਪੰਜਾਬੀ ਹੋਗੇ, ਇਸ ਤੋਂ ਪਹਿਲਾਂ ਕੋਈ ਪੰਜਾਬੀ ਨਹੀਂ ਆਇਆ ਇੱਥੇ। ਬਾਕੀ ਜਿਹੜਾ ਮੇਨ ਰਾਹ ਗਾ ਉਹ 20 ਕਿਲੋਮੀਟਰ ਪੈਂਦਾ ਗਾ, ਤੇ ਜਿਹੜਾ ਇਹ ਰਸਤਾ ਜਿਹੜਾ ਆਪਾਂ ਆਏ ਸੀਗੇ ਤੁਹਾਨੂੰ ਦਿਖਾਇਆ ਸੀਗਾ, ਇਹ ਤਕਰੀਬਨ 2 ਕਿਲੋਮੀਟਰ ਪੈਂਦਾ। 18 ਕਿਲੋਮੀਟਰ ਦਾ ਜਿਹੜਾ ਫਰਕ ਪੈ ਜਾਂਦਾ ਇਹ ਚੜ੍ਹਾਈ ਦਾ ਤੇ ਉਹਦਾ ਫਰਕ ਇੰਨਾ। ਚਲੋ ਠੀਕ ਆ, ਹੁਣ ਪੌਨੇ ਚੱਲ ਇੱਥੋਂ। ਆਪਾਂ ਨੂੰ ਪੁਲਿਸ ਵਾਲੇ ਭਰਾ ਮਿਲੇ ਸੀਗੇ ਜੈਪੁਰ ਦੇ ਵਿੱਚ, ਬਹੁਤ ਵਧੀਆ ਸੁਭਾਅ ਵੀਰ ਉਹਨਾਂ ਦਾ। Nahargarh ਕਿਲ੍ਹੇ ਦੇ ਬਿਲਕੁਲ ਮੇਨ ਗੇਟ ਤੇ ਖੜ੍ਹੇ ਆ, ਜਿੱਥੋਂ ਆਪਣੀ ਐਂਟਰੀ ਟਿਕਟ ਹੁੰਦੀ ਆ, ਚੈੱਕ ਕਰਦੇ ਆ ਇਹ ਵੀਰ। ਇਹ ਕਹਿੰਦੇ ਵੀ ਅੱਜ ਤੱਕ ਕੋਈ ਪੰਜਾਬੀ ਵੀਰ ਜਿਹੜਾ ਸਾਈਕਲ ਤੇ ਨਹੀਂ ਆਇਆ। ਇੱਕ ਵੀਰ ਆਇਆ ਸੀ ਐਮਪੀ ਤੋਂ ਨਾ, ਐਮਪੀ ਤੋਂ ਆਇਆ ਸੀਗਾ। ਕੀ ਨਾਮ ਕੀ ਹੈ ਤੁਹਾਡਾ ਜੀ?
उसका नाम तो संजय मेरा।
आपका नाम? संजय नाम, जयपुर से हो?
हाँ जी।
सर आपका नाम क्या है?
योगेंद्र सिंह।
हाँ जी, आप भी जयपुर से हो?
योगेंद्र सिंह। बिल्कुल सर।
आपका सर?
प्रदीप गौड़।
प्रदीप का। सर आपका?
भैरूलाल।
चलो, बहुत बढ़िया लगा सर आपसे मिलके, thank you so much. अभी 2-3 दिन हैं हम यहीं पे।
हाँ ठीक है, आइए सर। बहुत बढ़िया है, अच्छा है आपका ये।
हाँ ठीक है सर,
ਸਟਾਫ ਨਾ, ਸਟਾਫ ਬਹੁਤ ਸਪੋਰਟਿਵ ਹੈ ਯਾਰ।
बहुत सपोर्ट कर रहे हो आप, बढ़िया लगा आपसे।
हमें रास्ते में जो भी मिल रहा है ना,
कितने किलोमीटर से आ रहे हो सर आप?
अभी मैंने तो 1500 कर लिया है।
सही है बंदे बहुत सही है।
मैं यार सिसु से आ रहा हूँ, मनाली से।
तो रात को कहीं रुकते वगैरह भी हो?
हाँ, गुरुद्वारा साहब, मंदिर, जहाँ खुद का टेंट है ना हमारे पास, उससे लगा लेते हैं। ठीक है sir, thank you so much.
Okay, most welcome.
ਚਲੋ ਠੀਕ ਹੈ ਜੀ, ਉਹਨੇ ਚੱਲੇ।
ਫਰੰਟ ਤੇ ਫੋਟੋ।
ਆਪਾਂ Nahargarh ਜਿਹੜਾ ਕਿਲ੍ਹਾ ਹੈਗਾ ਵਿਜ਼ਿਟ ਕਰ ਚੁੱਕੇ ਹਾਂ, ਤੁਹਾਨੂੰ ਦਿਖਾ ਚੁੱਕੇ ਹਾਂ ਸਾਰਾ। ਇੱਥੋਂ ਤਕਰੀਬਨ ਸਾਨੂੰ ਕਿਲੋਮੀਟਰ ਤਾਂ ਚੜ੍ਹਾਈ ਹੋਈ ਪੈ ਗਈ ਸੀਗੀ ਥੱਲੋਂ ਜੈਪੁਰ ਤੋਂ। ਚਲੋ ਹੁਣ ਆਪਾਂ ਚੱਲਦੇ ਹਾਂ ਵਾਪਸੀ। ਤਕਰੀਬਨ 6.5 ਕਿਲੋਮੀਟਰ ਆਪਾਂ ਨੂੰ ਗੁਰਦੁਆਰਾ ਸਾਹਿਬ ਪੈਣਾ ਗਾ। ਅੱਜ ਆਪਾਂ ਗੁਰਦੁਆਰਾ ਸਿੰਘ ਸਭਾ ਚੱਲਾਂਗੇ ਪਹਿਲਾਂ, ਜਿਹੜਾ ਰਾਜਾ ਪਾਰਕ ਦੇ ਵਿੱਚ ਆ। ਉੱਥੇ ਚੱਲ ਕੇ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਹਾਂ, ਛਕ ਕੇ ਫਿਰ ਆਪਾਂ ਚੱਲਦੇ ਹਾਂ ਵਾਪਸ। ਤੁਹਾਨੂੰ ਕਿਲ੍ਹਾ ਤਕਰੀਬਨ ਸਾਰਾ ਆਪਾਂ ਕਰਵਾ ਚੁੱਕੇ ਆਂਗੇ ਟੂਰ। ਥੋੜ੍ਹੀ ਲਾਈਟਿੰਗ ਦੀ ਪ੍ਰੋਬਲਮ ਸੀਗੀ, ਚਲੋ ਦਿਨੇ ਵਿਜ਼ਿਟ ਕਰਨਾ ਸੀ ਆਪਾਂ, ਥੋੜ੍ਹੇ ਲੇਟ ਹੋ ਗਏ, ਤੁਹਾਨੂੰ ਦੱਸ ਚੁੱਕੇ ਹਾਂ ਕਾਸ ਤੋਂ ਲੇਟ ਹੋਏ ਹਾਂ। ਬਾਕੀ ਚਲੋ ਕੱਲ੍ਹ ਦੀ ਪਲੈਨਿੰਗ ਕੀ ਆ, ਆਪਣੇ ਨਾਲ ਸਿੰਘ ਸਾਹਿਬ ਹੋਣਗੇ, ਇਹਨਾਂ ਨਾਲ ਕਰਦੇ ਹਾਂ ਸਾਰੀ ਰਾਤ ਨੂੰ ਪਲੈਨਿੰਗ। ਦੂਸਰੇ ਵੀਰ ਨੇ ਚੱਲ ਜਾਣਾਗਾ ਪੰਜ ਤਖਤਾਂ ਦੀ ਯਾਤਰਾ ਦੇ ਉੱਤੇ। ਬਾਕੀ ਵੀਰੇ ਵੀਡੀਓ ਵਧੀਆ ਲੱਗੀ ਜਾਂਦੀ ਆ, ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। Thank you, ਧੰਨਵਾਦ, ਬਾਏ ਬਾਏ ਬਾਏ।